शंभू और खनौरी धरना स्थलों के विरोध में अट्ठाईस मार्च को संयुक्त किसान मोर्चा सभी जिलों के डीसी ऑफिस के सामने ग्यारह बजे से दोपहर तीन बजे तक धरना देंगे, जिसके तैयारी को लेकर आज फतेहगढ़ साहिब क्रांतिकारी किसान यूनियन के जिला वरिष्ठ उपाध्यक्ष हरदीप सिंह नौलखा, भारतीय किसान यूनियन कादियां के जिला अध्यक्ष सतबीर सिंह गघेरा और भारतीय किसान यूनियन राजेवाल के जिला अध्यक्ष भूपेंद्र सिंह जल्ला के नेतृत्व में यह बैठक हुई, जिसमें उन्होंने बातचीत करते हुए कहा कि शंभू और खनौरी धरने में शामिल लोगों की मांगे केंद्र सरकार से हैं। पंजाब के मुख्यमंत्री को केंद्र सरकार के इशारे पर विरोध करने के लिए मजबूर किया गया है। उनका सामान तोड़ा गया और चोरी भी की गई। धरने पर बैठे किसानों को गिरफ्तार कर जेलों में बंद कर दिया गया। किसान नेताओं ने अपील की कि सभी न्यायप्रिय संगठन ग्यारह बजे फतेहगढ़ साहब स्थित डीसी ऑफिस पहुंचे। आगे सुनते हैं साहिब मार्कन की इस रिपोर्ट में क्या कहा जरनैल सिंह, भूपेंद्र सिंह जल्ला और सतबीर सिंह घनौरा ने मीडिया को।
ਜਰਨੈਲ ਸਿੰਘ ਭਟੇੜੀ, ਪ੍ਰਧਾਨ ਬੀਕੇਯੂ ਰਾਜੇਵਾਲ। ਅਸੀਂ ਅਠਾਈ ਤਰੀਕ ਨੂੰ ਡੀਸੀ ਦਫ਼ਤਰ ਫਤਿਹਗੜ੍ਹ ਸਾਹਿਬ ਆਪਣੇ ਕਿਸਾਨ ਭਰਾਵਾਂ ਦੇ ਜਿਹੜਿਆਂ ਨੂੰ ਰਾ- ਅੱਧੀ ਰਾਤ ਨੂੰ ਭਗਵੰਤ ਮਾਨ ਸਰਕਾਰ ਨੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੋਂ ਬਿਨਾਂ ਦੱਸੇ ਚੱਕਿਆ, ਕਿਸਾਨ ਆਗੂਆਂ ਦੀ ਮੀਟਿੰਗ ਬੁਲਾ ਕੇ। ਐਡਾ ਧੋਖਾ ਕਿਸੇ ਸਰਕਾਰ ਨੇ ਵੀ ਨਹੀਂ ਕਰਿਆ ਵੀ ਆਗੂਆਂ ਨੂੰ ਬੁਲਾ ਕੇ ਜਿਹੜੇ ਵਰਕਰਾਂ ਉਹਨਾਂ ਨੂੰ ਇੱਕੋ ਦਮ ਰਾਤ ਨੂੰ ਚੱਕ ਕੇ ਜਿਹੜਾ ਸਾਡਾ ਸਮਾਨ ਜਿੰਨਾ ਵੀ ਪਿਆ ਤਾ ਕਿਤੇ ਤੇ ਕਿਤੇ ਖੜ੍ਹਾ ਤਾ, ਕੋਈ ਐਮ ਐਲ ਏ ਚੱਕ ਲੈ ਗਿਆ, ਕੋਈ ਹੋਰ ਚੱਕ ਲੈ ਗਿਆ, ਜਿਹਦੀ ਕੋਈ ਪੁੱਛਤਾਛ ਨਹੀਂ। ਉਹਦੇ ਰੋਸ ਵਜੋਂ ਅਸੀਂ ਅਠਾਈ ਤਰੀਕ ਨੂੰ ਹਰ ਹੈੱਡਕੁਆਟਰ, ਜ਼ਿਲ੍ਹਾ ਦਫ਼ਤਰ ਅਤੇ ਡੀ ਸੀ ਦਫ਼ਤਰ ਅਸੀਂ ਇਹ ਧਰਨਾ ਦੇ ਰਹੇ ਹਾਂ। ਅਸੀਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਧਰਨੇ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਕਿ ਸਰਕਾਰ ਨੂੰ ਪਤਾ ਲੱਗੇ ਵੀ ਸਾਰਾ ਕਿਸਾਨ ਵਰਗ ਜਿਹੜਾ ਦੁਖੀ ਆ।
ਜੈਸਗ੍ਰਾਮ ਦੀ ਮੀਟਿੰਗ ਹੋਈ ਆ, ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਆ ਵੀ ਜਿਹੜੇ ਭਰਾ ਸਾਡੇ ਉੱਥੇ ਸਰਕਾਰ ਨੇ ਚੱਕੇ ਨੇ, ਅਸੀਂ ਉਹਨਾਂ ਦੇ ਹੱਕ ਵਿੱਚ ਧਰਨੇ ਦੇਣੇ ਨੇ ਔਰ ਉਹਨਾਂ ਨੂੰ ਸਰਕਾਰ ਕੋਲੋਂ ਛਡਾਉਣਾ ਹੈਗਾ, ਔਰ ਜਿਹੜੇ ਧੱਕੇ ਕਰੇ ਨੇ ਉਹਨਾਂ ਦੇ ਖਿਲਾਫ ਅਸੀਂ ਧਰਨੇ ਦੇ ਰਹੇ ਹਾਂ।
ਕਿੰਨੀ ਤਰੀਕ ਨੂੰ ਧਰਨਾ ਦੇ ਰਹੇ, ਕਿੱਥੇ ਦੇ ਰਹੇ ਹੋ?
ਅਠਾਈ ਤਰੀਕ ਨੂੰ ਫਤਿਹਗੜ੍ਹ ਸਾਹਿਬ ਡੀਸੀ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ।
ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਕਿਸਾਨਾਂ ਕਿਸਾਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਰੇ ਕਿਸਾਨ ਉੱਧਰ ਵੱਧ ਚੜ੍ਹ ਕੇ ਇਸ ਧਰਨੇ ਵਿੱਚ ਸ਼ਾਮਲ ਹੋਣ ਤੇ ਆਪਣੇ ਕਿਸਾਨ ਭਰਾਵਾਂ ਦੀ ਮਦਦ ਕੀਤੀ ਜਾਵੇ।
ਇਹ ਬਹੁਤ ਵੱਡਾ ਧੋਖਾ ਕੀਤਾ, ਅੱਜ ਤੱਕ ਇਤਿਹਾਸ 'ਚ ਕਦੇ ਵੀ ਨਹੀਂ ਹੋਇਆ। ਜਦੋਂ ਕਿ ਖਾੜਕੂਵਾਦ ਚੱਲਦਾ ਸੀ, ਵੱਡੇ ਵੱਡੇ ਖਾੜਕੂ ਸਰਕਾਰ ਨਾਲ ਮੀਟਿੰਗ ਕਰਦੇ ਸੀ, ਪਰ ਜਿਹੜੀ ਸਰਕਾਰ ਹੁੰਦੀ ਸੀ ਉਹਨੂੰ ਸੇਫ ਪੈਸੇ ਦੇ ਕੇ ਜਦ ਤੱਕ ਉਹ ਆਪਣੇ ਟਿਕਾਣੇ ਤੇ ਨਹੀਂ ਚਲੇ ਜਾਂਦੇ ਸੀ, ਜਦ ਤੱਕ ਕੋਈ ਐਕਸ਼ਨ ਨਹੀਂ ਸੀ ਕਰਦੇ। ਭਗਵੰਤ ਮਾਨ ਸਰਕਾਰ ਨੇ ਇਹਨਾਂ ਦੀ ਪਿੱਠ ਵਿੱਚ ਸਭ ਤੋਂ ਵੱਡਾ ਛੁਰਾ ਮਾਰਿਆ, ਉਹਨਾਂ ਨੂੰ ਮੀਟਿੰਗ ਬੁਲਾ ਕੇ ਮੀਟਿੰਗ ਦਾ ਝਾਂਸਾ ਦੇ ਕੇ, ਜਦ ਕਿ ਤਿੰਨ ਤਿੰਨ ਸੈਂਟਰ ਦੇ ਮਿਨਿਸਟਰ ਤੇ ਪੰਜਾਬ ਦੇ ਮਿਨਿਸਟਰ ਮੀਟਿੰਗ ਵਿੱਚ ਬੈਠੇ ਹੋਣ, ਉਸ ਤੋਂ ਬਾਅਦ ਉਹਨਾਂ ਨੂੰ ਮੀਟਿੰਗ ਵਿੱਚੋਂ ਡਿਟੇਨ ਕਰਨਾ ਸਭ ਤੋਂ ਵੱਡਾ ਕਾਇਰਤਾ ਭਰਿਆ ਆਪਾਂ ਕਦਮ ਕਹਾਂਗੇ ਇਹ ਪੰਜਾਬ ਸਰਕਾਰ ਦਾ। ਤੇ ਉੱਥੇ ਬੈਠੇ ਲੀਡਰਾਂ ਨੂੰ, ਲੋਕਾਂ ਨੂੰ ਲੀਡਰਲੈਸ ਕਰਕੇ, ਸਾਰੇ ਲੀਡਰਾਂ ਨੂੰ ਅਰੈਸਟ ਕਰਕੇ ਪਿੱਛੇ ਆਮ ਪਬਲਿਕ ਨੂੰ ਜੋ ਉੱਥੋਂ ਕੁੱਟਿਆ ਮਾਰਿਆ, ਖੰਦੇੜਿਆ ਗਿਆ, ਉਹਨਾਂ ਦੀ ਲੁੱਟ ਹੋਈ ਆ, ਇਹ ਸਭ ਤੋਂ ਇਹਦੀ ਵੱਧ ਨਿਖੇਧੀ ਕਰਦੇ ਹਾਂ ਤੇ ਅਸੀਂ ਭਗਵੰਤ ਮਾਨ ਸਰਕਾਰ ਦੀ ਨਿੰਦਾ ਕਰਦੇ ਹੋਏ ਇਹ ਜਿਹੜਾ ਅਠਾਈ ਤਰੀਕ ਦਾ ਧਰਨਾ ਡੀਸੀ ਹੈੱਡਕੁਆਟਰ ਦੇ ਉੱਤੇ ਦੇ ਰਹੇ।
ਇਹ ਟਰਾਲੀਆਂ ਚੋਰੀ ਹੋ ਰਹੀਆਂ ਨੇ, ਲੋਕਾਂ ਨੇ ਕ- ਨਾਮ ਕਹਿੰਦੇ ਪਾਰਟੀ ਵਰਕਰਾਂ ਦੇ ਘਰੋਂ ਮਿਲ ਰਹੀਆਂ ਨੇ, ਉਹਦੇ ਕੀ?
ਨਹੀਂ, ਬਿਲਕੁਲ, ਇਹ ਜਿਹੜੀਆਂ ਟਰਾਲੀਆਂ ਨੇ, ਇੱਕ ਜਿਹੜਾ ਉੱਥੇ ਦਾ ਆਪਣਾ ਐਮ ਐਲ ਏ ਜਿਹਦਾ ਨਾਂ ਆ ਰਿਹਾ ਗੁਰਲਾਲ ਘਨੌਰ, ਉਹ ਆਪਣੇ ਬੰਦੇ ਨੂੰ ਇਹ ਕਹਿ ਕੇ ਲੈ ਕੇ ਆਇਆ ਵੀ ਆਜੋ ਆਜੋ, ਉੱਥੇ ਮੌਕਾ, ਜੋ ਤੁਸੀਂ ਲਿਜਾਣਾ ਚਾਹੁੰਦੇ ਹੋ ਉੱਥੋਂ ਲੁੱਟ ਕੇ ਲੈ ਜਾਓ। ਤਾਂ ਹੀ ਲੋਕ ਉੱਥੋਂ ਲੁੱਟ ਕੇ ਲੈ ਕੇ ਗਏ ਨੇ। ਲੋਕਾਂ ਨੇ ਮੂੰਹ ਬੰਨੇ, ਪੱਤਰਕਾਰਾਂ ਨੇ ਤਾਂ ਉਸੇ ਦਿਨ ਦਿਖਾ ਦਿੱਤਾ ਵੀ ਆ ਮੂੰਹ ਬੰਨੇ ਲੋਕ ਦੇਖੋ ਕਿਵੇਂ ਟਰਾਲੀਆਂ ਟਰੈਕਟਰ ਲੈ ਕੇ ਜਾ ਰਹੇ।
ਉਹਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਨਹੀਂ, ਚੇਤਾਵਨੀ ਨੂੰ ਦੇਣੀ ਚਾਹੁੰਦੇ ਵੀ ਸਤਾਈ ਨੇੜੇ ਆ, ਕੋਈ ਜ਼ਿਆਦਾ ਦਿਨ ਦੀ ਖੇਡ ਨਹੀਂ ਹੈ। ਫਿਰ ਆਪੇ ਸਾਰਾ ਹਿਸਾਬ ਲੈ ਲੈਣਾ ਆਪੇ ਲੋਕਾਂ ਨੇ, ਤੇ ਫਿਰ ਜਦੋਂ ਲੋਕ ਧੱਕਾ ਕਰਨਗੇ ਫਿਰ ਇਹ ਪਿੱਟਦੇ ਨੇ ਵੀ ਸਾਡੇ ਨਾਲ ਧੱਕਾ ਹੁੰਦਾ।